ਉਹ ਜਾਗਦੇ ਰਹੋ ਭਾਈ, ਜਾਗਦੇ ਰਹੋ। ਤੰਬੂਆਂ ਵਾਲਿਓ, ਟਰਾਲੀਆਂ ਵਾਲਿਓ, ਪਹਿਰੇ ਵਾਲਿਓ, ਚੁਕੰਨੇ ਰਹੋ ਭਾਈ। ਆਸੇ ਪਾਸੇ ਬੈਟਰੀਆਂ ਬੂਟਰੀਆਂ ਮਾਰ ਕੇ ਬਾਹਣਾ 'ਚ ਨਿਗਾਹ ਰੱਖਿਓ ਪੂਰੀ। ਕੋਈ ਸ਼ੱਕੀ ਬੰਦਾ ਨਜ਼ਰ ਆਉਂਦਾ, ਗੱਡੀ ਨਜ਼ਰ ਆਉਂਦੀ ਆ, ਨਾਲ ਦੀ ਨਾਲ ਚੈੱਕ ਕਰੋ, ਸਾਰਿਆਂ ਨੂੰ ਚੁਕੰਨੇ ਕਰ ਦਿਓ। ਕੋਈ ਗੜਬੜ ਨਜ਼ਰ ਆਉਂਦੀ ਆ, ਨਾਲ ਦੀ ਨਾਲ ਸਾਰਿਆਂ ਨੂੰ ਸੁਚੇਤ ਕਰ ਦਿਓ। ਟਰਾਲੀਆਂ ਵਾਲਿਓ, ਜਾਗੋ ਮਿੱਚੀ ਜੀ ਰਹੋ, ਰਜਾਈ 'ਚ ਨਾ ਮੂੰਹ ਦੇ ਕੇ ਪੈ ਜਾਓ ਕਿਤੇ, ਮੂੰਹ ਬਾਹਰ ਹੀ ਰੱਖਿਓ ਤਾਂ ਕੰਨ ਦਿਮਾਗ ਇੱਧਰ ਰੱਖਿਓ। ਜੇ ਆਪਾਂ ਚਾਰ ਦਿਨ ਚਾਰ ਰਾਤਾਂ ਨੀਂਦਰੇ ਕੱਟ ਲਾਏ ਕੋਈ ਫਰਕ ਨਹੀਂ ਪੈਂਦਾ, ਦਿਨੇ ਪੈ ਜਾ ਕਰੋ, ਦਿਨੇ ਸੌਂ ਜਾ ਕਰੋ, ਪਰ ਰਾਤ ਨੂੰ ਆ ਚਾਰ ਰਾਤਾਂ ਬਹੁਤ ਹੀ ਜ਼ਿਆਦਾ ਆਪਣੇ ਲਈ ਗੰਭੀਰ ਹੈ, ਕਿਉਂਕਿ ਜੇ ਕਿਤੇ ਖੁਦਾ ਨਾ ਖਾਸਤਾ ਕੋਈ ਇਹ ਚੱਕ ਕੇ ਲੈ ਗਏ। ਕੀ ਹਾਲ ਹੈ ਜੀ? ਠੀਕ ਠਾਕ ਹੋ? ਵਧੀਆ ਬਾਈ ਵਧੀਆ।
ਪੰਜਾਬ ਨੂੰ ਵੀ ਹਾਕ ਮਾਰ ਬਾਈ।
ਤਾਂ ਜਿੱਤਿਆ ਹੋਇਆ ਮੋਰਚਾ ਨਾ ਹਰਜ ਗਏ। ਪੰਜਾਬ ਦੇ ਲੋਕੋ, ਰਜਾਈਆਂ 'ਚ ਨਾ ਵੜ ਕੇ ਪਵੋ, ਸਵਾਦ ਨਾ ਲਓ। ਇਹ ਤੁਹਾਡੀਆਂ ਨਸਲਾਂ ਫਸਲਾਂ ਤੁਹਾਡੀ ਹੋਂਦ ਦੀ ਲੜਾਈ ਆ। ਅੱਜ ਪਝੱਤਰ ਸਾਲ ਦਾ ਬਜ਼ੁਰਗ ਤੁਹਾਡੀ ਖਾਤਰ ਜ਼ਿੰਦਗੀ ਦਾਅ ਤੇ ਲਾਈ ਬੈਠਾ। ਕੋਈ ਜ਼ਮੀਨ ਦਾ ਮਸਲਾ ਨਹੀਂ ਉਹਦਾ, ਕੋਈ ਨਿੱਜੀ ਰੌਲਾ ਨਹੀਂ ਉਹਦਾ। ਉਹ ਆਪਣੀ ਜ਼ਿੰਦਗੀ ਤੇ ਖੇਡ ਕੇ ਤੁਹਾਡੇ ਆਉਣ ਵਾਲੇ ਭਵਿੱਖ ਨੂੰ ਜਿਉਂਦਾ ਰੱਖਣ ਦੇ ਲਈ ਬੈਠਾ ਹੈ। ਪੰਜਾਬ ਦੇ ਲੋਕੋ, ਆਓ ਨਿਕਲ ਕੇ, ਪੌਣੇ ਤੇਰਾਂ ਹਜ਼ਾਰ ਪਿੰਡ ਆ ਪੰਜਾਬ ਦਾ। ਜੇ ਇੱਕ ਇੱਕ ਟਰਾਲੀ ਵੀ ਪਿੰਡਾਂ 'ਚ ਆ ਗਈ, ਪੰਜ ਪੰਜ ਬੰਦੇ ਪਿੰਡਾਂ 'ਚ ਆ ਗਏ, ਲੱਖਾਂ ਦੀ ਗਿਣਤੀ ਹੋਣੀ ਚਾਹੀਦੀ ਹੈ ਮੋਰਚੇ ਤੇ। ਇਹ ਤੁਹਾਡੀ ਸਭ ਦੀ ਲੜਾਈ ਹੈ, ਸਾਂਝੀ ਲੜਾਈ ਹੈ ਮਨੁੱਖਤਾ ਦੀ, ਤੁਹਾਡੀ ਰੋਜੀ ਰੋਟੀ ਦਾ ਮਸਲਾ ਭਰਾਵੋ। ਜਿਹੜਾ ਇਨਸਾਨ ਦੁਨੀਆ ਤੇ ਪੈਦਾ ਹੋਇਆ ਰੋਟੀ ਖਾਂਦਾ, ਇਹ ਲੜਾਈ ਉਹਦੀ ਹੈ। ਇਹ ਲੜਾਈ ਲੜ ਰਹੇ ਆ ਅੱਜ ਪਝੱਤਰ ਸਾਲ ਦਾ ਜਰਨੈਲ ਸਰਦਾਰ ਜਗਜੀਤ ਸਿੰਘ ਡੱਲੇਵਾਲ। ਸੋ ਆਓ ਅੱਜ ਆਪਣਾ ਸਹਾਰਾ ਬਣੀਏ, ਨਾਲ ਖੜ ਗਏ, ਡਟ ਕੇ ਮੋਰਚੇ ਦਾ ਸਾਥ ਦੇ ਕੇ, ਤਾਂ ਕਿ ਜਿਹੜੀਆਂ ਚਾਲਾਂ ਸਰਕਾਰ ਚੱਲ ਰਹੀ ਹੈ ਚੱਕਣ ਨੂੰ ਫਿਰਦੀ ਆ, ਜੇ ਤੁਸੀਂ ਪੰਜ ਪੰਜ ਬੰਦੇ ਵੀ ਪਿੰਡਾਂ ਦੇ ਨਿਕਲੇ ਤਾਂ ਯਾਦ ਰੱਖਿਓ ਸਰਕਾਰ ਚੌਵੀ ਘੰਟਿਆਂ ਦੇ ਵਿੱਚ ਗੋਡੇ ਭਾਰ ਹੋਊਗੀ। ਜਾਗਦੇ ਰਹੋ, ਜਾਗਦੇ ਰਹੋ ਟਰਾਲੀਆਂ ਵਾਲਿਓ, ਜਾਗਦੇ ਰਹੋ ਪਹਿਰਿਆਂ ਵਾਲਿਓ। ਮਾੜਾ ਜਿਹਾ ਇਹਨਾਂ ਨੂੰ ਵੀ ਮਾੜੀ ਮੋਟੀ ਖੁੱਜ ਮਾਰ ਕੇ ਰੱਖਿਓ, ਸੋਟੀ ਦੀ ਨਿਗਾਹ ਰੱਖਿਓ। ਕੋਈ ਸੋਡੇ ਵਰਗੇ ਬਣ ਕੇ, ਸੋਡੇ ਵਰਗੇ ਪਹਿਰਾਵੇ ਪਾ ਕੇ, ਕੁੜਤੇ ਪਜਾਮੇ ਪਾ ਕੇ, ਪੱਗਾਂ ਬੰਨ੍ਹ ਕੇ, ਹਰੀਆਂ ਬਿੱਲੇ ਲਾ ਕੇ, ਕਿਸਾਨੀ ਵਾਲੇ ਝੰਡੇ ਚੱਕ ਕੇ ਆ ਜਾਣਗੇ ਵੀ ਅਸੀਂ ਤੁਹਾਡੇ ਨਾਲ ਦੇ ਆ, ਪਰ ਤੁਹਾਡੀ ਸੀਆਈਡੀ ਲੈਣ ਆਉਣਗੇ ਵੀ ਕਿੰਨੇ ਕੁ ਚੁਕੰਨੇ ਆ, ਕਿੰਨੇ ਕੁ ਮਜ਼ਬੂਤ ਆ। ਸੋ ਇਹ ਵੀ ਖਿਆਲ ਰੱਖਿਓ, ਜੇ ਕੋਈ ਬੰਦਾ ਸ਼ੱਕੀ ਨਜ਼ਰ ਆਉਂਦਾ ਉਹਨੂੰ ਪੁੱਛਗਿੱਛ ਵੀ ਕਰ ਲਿਆ ਕਰੋ ਕੋਲੇ ਬੈਠੇ ਦੀ।
ਵੀ ਤੂੰ ਦੱਸ ਭਾਈ ਕਿਹੜੇ ਬਲਾਕ ਚੋਂ ਆ, ਕਿਹੜੀ ਜਥੇਬੰਦੀ ਹੈ, ਕਿਹੜਾ ਜ਼ਿਲ੍ਹਾ, ਕਿਹੜਾ ਪਿੰਡ ਹੈ। ਕਈ ਵਾਰੀ ਆਪਾਂ ਬੈਠੇ ਗੱਲਾਂ ਮਾਰੀ ਜਾਂਦੇ ਹੁੰਨੇ ਆ ਤੇ ਆਪਣੇ ਕੋਲੇ ਬੈਠਾ ਸੀਆਈਡੀ ਦਾ ਬੰਦਾ ਹਰੀਆਂ ਗੱਲਾਂ ਸੁਣੀ ਜਾਂਦਾ ਹੁੰਦਾ, ਸਾਡੇ ਵਰਗਾ ਹੀ ਬਣ ਕੇ। ਸੋ ਉਹਨੂੰ ਵੀ ਤੁਸੀਂ ਗੌਰ ਨਾਲ ਪੁੱਛ ਲਿਓ, ਧਿਆਨ ਨਾਲ। ਕੋਈ ਵੀ ਗੱਡੀ ਆਉਂਦੀ ਹੈ, ਚੈੱਕ ਕਰਕੇ ਲੰਘਾਇਓ। ਕੋਈ ਬੰਦਾ ਆਉਂਦਾ, ਧਿਆਨ ਰੱਖਿਓ। ਸੀਆਈਡੀ ਤੁਹਾਡੇ ਵਿੱਚ ਹੀ ਫਿਰਦੀ ਹੋਣੀ ਆ। ਕੀ ਹਾਲ ਆ ਜੀ? ਚੜ੍ਹਦੀ ਕਲਾ, ਠੀਕ ਠਾਕ ਹੋ? ਹੋਰ ਸੁਣਾਓ, ਡਟੇ ਹੋ ਮੋਰਚੇ ਤੇ? ਬਾ ਠੀਕ ਹੈ, ਠੀਕ ਹੈ, ਜਿਉਂਦੇ ਰਹੋ। ਤੁਹਾਡੀਆਂ ਆਉਣ ਵਾਲੀਆਂ ਨਸਲਾਂ ਨੇ ਇਤਿਹਾਸ ਜਦੋਂ ਪੜ੍ਹਨਾ ਨਾ, ਤੇ ਤੁਹਾਨੂੰ ਚੇਤੇ ਕਰਿਆ ਕਰਨਗੀਆਂ ਨਸਲਾਂ ਵੀ ਸਾਡੇ ਬਾਪੂ, ਸਾਡੇ ਚਾਚੇ ਤਾਏ, ਸਾਡੇ ਭਰਾ ਕਿਵੇਂ ਮੋਰਚੇ ਲੜਦੇ ਰਹੇ ਆ। ਜਿਵੇਂ ਅੱਜ ਆਪਾਂ ਪੜ੍ਹਦੇ ਆ ਵੀ ਸਾਡੇ ਯੋਧੇ ਤੰਬੂ ਲਾ ਕੇ ਕਿਵੇਂ ਜੰਗਲਾਂ ਚਲੇ ਜਾਂਦੇ ਸੀਗੇ, ਘੋੜਿਆਂ ਦੀਆਂ ਕਾਠੀਆਂ ਤੇ ਸੌਂਦੇ, ਪੱਤੇ ਖਾ ਕੇ ਵੀ ਗੁਜ਼ਾਰਾ ਕਰਦੇ, ਫੋਕੇ ਪਾਣੀ ਪੀ ਕੇ ਵੀ ਗੁਜ਼ਾਰਾ ਕਰਦੇ, ਪਰ ਮੋਰਚੇ ਫਤਿਹ ਕਰਦੇ ਸੀ। ਇਹ ਇਤਿਹਾਸ ਨੂੰ ਲਿਖ ਰਹੇ ਹੋ, ਇਤਿਹਾਸ ਨੂੰ ਚੇਤੇ ਰੱਖਿਓ। ਅੱਜ ਨਹੀਂ ਪਤਾ ਲੱਗਦਾ ਤਾਂ ਸੌ ਸਾਲ ਬਾਅਦ, ਦੋ ਸੌ ਸਾਲ ਬਾਅਦ ਤੁਹਾਨੂੰ ਯਾਦ ਕੀਤਾ ਜਾਊਗਾ। ਤੁਸੀਂ ਵਡਭਾਗੇ ਹੋ ਕਿ ਇਸ ਇਤਿਹਾਸਕ ਮੋਰਚੇ ਦਾ ਹਿੱਸਾ ਬਣੇ ਹੋਏ ਹੋ। ਜਿਉਂਦੇ ਰਹੋ ਬਾਈ। ਚੱਲ ਬਾਈ, ਹੱਕ ਬਾਈ ਗੱਡੀ। ਤੋਰੋ ਜੀ, ਤੋਰੋ, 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 ਤੋਰੋ। ਚੰਗਾ ਬਾਈ, ਚੰਗਾ, ਚੰਗਾ, ਚੰਗਾ। ਫੋਟੋ ਇੱਥੇ ਹੀ ਆ, ਮੈਂ ਕੱਲ ਤੁਹਾਡੇ ਕੋਲ ਹੀ ਆ, ਮੈਂ ਕਿਹੜਾ ਜਾਣਾ ਕਿਤੇ। ਦਿਨੇ ਇੱਥੇ ਹੀ ਹੁੰਦਾ, ਰਾਤ ਨੂੰ ਵੀ ਇੱਥੇ ਹੀ ਹੁੰਦਾ। ਸੋ ਜਾਗਦੇ ਰਹੋ ਬਈ, ਓ ਜਾਗਦੇ ਰਹੋ। ਹਾਂ।